ਆਪ ਤੇ ਕੰਮ ਕੋਈ ਵੀ ਨਹੀਂ ਕਰਦੀਆਂ, ਸਾਰਾ ਮੇਰੇ ਤੋਂ ਕਰਾ ਛੱਡਦੀਆਂ।
ਤੁਹਾਡਾ ਹੋਇਆ ਕੰਮ ਕਿ ਨਹੀਂ ਅਜੇ ਹੋਇਆ?
ਹੋ ਗਿਆ ਕੰਮ।
ਤੇ ਝਾੜੂ ਪੋਚੇ ਲੱਗਣ ਵਾਲੇ, ਚਲੋ ਝਾੜੂ ਪੋਚੇ ਲਾਓ ਜਾ ਕੇ ਘਰੇ।
ਆ ਝਾੜੂ ਪੋਚੇ ਵੀ ਮੈਂ ਹੀ ਲਾਉਂਗੀ?
ਹਾਂਜੀ, ਤੁਸੀਂ ਲਾਉਣੇ ਆ, ਰੋਟੀ ਮੈਂ ਬਣਾਉਣੀ, ਝਾੜੂ ਪੋਚੇ ਤੇ ਗੋਹੇ ਦਾ ਕੰਮ ਤੁਹਾਡਾ ਹੈ।
ਮੈਂ ਤੇ ਅੱਗੇ ਮਹਾਂ ਗੋਹਾ ਹੀ ਸੁੱਟ ਕੇ ਹਟੀ ਆਂ ਸਾਰਾ।
ਮੈਂ ਰੋਟੀਆਂ ਲਾ ਕੇ ਰੱਖਤੀਆਂ ਵਾ ਤੇ ਦੋ ਰੋਟੀਆਂ ਮਿਲਣੀਆਂ, ਰਸੋਈ 'ਚ ਐਂਟਰੀ ਮਾਰਨ ਦੀ ਕੋਸ਼ਿਸ਼ ਨਹੀਂ ਕਰਨੀ, ਠੀਕ ਹੈ ਨਾ? ਤੇ ਮੈਂ ਬਾਹਰੇ ਰੋਟੀ ਥਾਲੀ 'ਚ ਪਾ ਕੇ ਤੇ ਫੜਾ ਦੂੰਗੀ, ਆਜੋ ਘਰੇ ਹੁਣ। ਹਾਂ ਸੱਚ, ਮੰਮੀ ਕਿੱਥੇ ਨੇ?
ਮੰਮੀ ਤੇ ਮੈਨੂੰ ਗੋਹਾ ਡਾਹ ਕੇ ਗਿਆ ਸੀ ਸੁੱਟਣ ਨੂੰ, ਬਾਅਦ ਚ ਘਰੇ ਚਲੇ ਗਏ।
ਮੈਂ ਮੰਮੀ ਨੂੰ ਲੱਭਦੀ ਫਿਰਦੀ, ਮੈਂ ਜਾਣਾ ਸੀ ਕਿਤੇ, ਮੈਂ ਦੱਸ ਕੇ ਜਾਣਾ ਸੀ ਉਹਨਾਂ ਨੂੰ।
ਕੀ ਗੱਲ ਆ? ਆਵੇ ਮੈਂ ਇੱਥੇ ਆ।
ਅੱਛਾ ਤੁਸੀਂ।
ਮੈਂ ਤੈਨੂੰ ਉੱਥੇ ਲੱਭਦੀ ਫਿਰਦੀ ਪਰ ਤੂੰ ਇੱਥੇ ਧੁੱਪੇ ਕੀ ਲੈਣ ਆਈ ਆ?
ਮੈਂ ਮੰਮੀ ਜੀ ਇਹਦੇ ਵੱਲ ਆਈ ਹਾਂ, ਝਾੜੂ ਪੋਚੇ ਲੱਗਣ ਵਾਲੇ, ਉੱਤੋਂ ਦਸ ਵੱਜ ਗਏ, ਇੰਨੀ ਧੁੱਪ ਚੜ ਗਈ, ਇੰਨਾ ਗੰਦ, ਕੋਈ ਆ ਹੀ ਜਾਂਦਾ ਘਰੇ।
ਤੈਨੂੰ ਕਾਹਦੀ ਟੈਨਸ਼ਨ? ਆਪੇ ਧੁੱਪੇ ਕਰੇ, ਛਾਵੇਂ ਕਰੇ, ਤੈਨੂੰ ਕਾਹਦੀ ਟੈਨਸ਼ਨ?
ਆਹੋ, ਮੈਨੂੰ ਤਾਂ ਨਹੀਂ ਕੋਈ।
ਆ ਵੇਖ, ਇਹਦੇ ਵੱਲ ਵੇਖ ਤੇ ਆਪਣੇ ਵੱਲ ਵੇਖ, ਹੈ ਕਿੰਨਾ ਫਰਕ ਏ। ਫਿਰ ਮੈਂ ਆਪੇ ਉਹਦਾ ਕਰਦੀ ਆਂ, ਬਣਾ ਲੈਨੀ ਮੂੰਹ ਹੋਰ ਹੀ ਤਰ੍ਹਾਂ ਦਾ, ਟੂਟੀ ਜੀ ਵਰਗਾ ਤੇ ਖਲੋ ਜਾਨੀ, ਨਾ ਤੈਨੂੰ ਗੱਲ ਨਾ ਬਾਤ ਕੋਈ।
ਤਾਂ ਮੰਮੀ ਜੀ ਮੈਂ ਚੱਲੀ ਹਾਂ ਕਿਤੇ।
ਚੱਲ ਗਾ ਕੰਮ ਤੋਰ। ਮੈਂ ਚੱਲੀ ਅੰਦਰ, ਲੱਗੀ ਲੰਮੇ ਪੈਣ, ਤੇ ਤੂੰ ਵੀ ਅੰਦਰ ਚੱਲ, ਕੋਈ ਲੋੜ ਨਹੀਂ ਤੇਰਾ ਕੋਈ ਕੰਮ ਕਰਾਉਣ ਦੀ।
ਮੰਮੀ ਜੀ ਮੈਂ ਚੱਲੀ ਸੀ ਕਿਤੇ।
ਕਿੱਥੇ ਚੱਲੀ?
ਮੈਂ ਵਾਂਢੇ ਚੱਲੀ ਹਾਂ।
ਚੱਲ ਕੋਈ ਨਹੀਂ, ਤੂੰ ਜਾਇਆ।
ਹਾਂ ਤੇ ਰੋਟੀ ਮੈਂ ਬਣਾ ਕੇ ਰੱਖਤੀ ਤੇ ਰਸੋਈ 'ਚ ਨਾ ਵੜੇ।
ਨਹੀਂ, ਇਹਨੂੰ ਰੋਟੀ ਮੈਂ ਫੜਾਉਂਗੀ ਕਿ ਇਹਨੇ ਗੰਦੇ ਹੱਥਾਂ ਨਾਲ ਰੋਟੀ ਫੜਨੀ?
ਹਾਂ, ਰਸੋਈ 'ਚ ਨਾ ਵੜਨ ਦਿਓ ਇਹਨਾਂ ਨੂੰ।
ਹਾਂ ਹਾਂ।
ਚੰਗਾ ਫਿਰ ਮੈਂ ਜਾਨੀ ਆ।
ਤੇ ਕਿੱਦਣ ਆਏਗੀ?
ਮੈਂ ਆ ਜਾਊਂਗੀ ਕੱਲ। ਤੇ ਇਹਨਾਂ ਨੂੰ ਕਹੋ ਝਾੜੂ ਪੋਚਾ ਚੰਗੀ ਤਰ੍ਹਾਂ ਲਾਉਣ, ਉੱਤੋਂ ਉੱਤੋਂ ਜਾਣਾ ਲਾਉਣਾ, ਇਹ ਨਾ ਵੇ ਗੁੱਠਾਂ 'ਚ ਕੂੜਾ ਓਦਾਂ ਹੀ ਪਿਆ ਰਵੇ।
ਚੱਲ ਠੀਕ ਹੈ ਫਿਰ। ਇਹ ਤੇ ਇਹਨੂੰ ਤੂੰ ਆਪ ਸਮਝਾ ਕੇ ਜਾ, ਦਿਮਾਗ ਦਮੂਗ ਨਹੀਂ ਇੰਨਾ ਕੰਮ ਕਰਦਾ, ਦਿਮਾਗ ਕੋ ਪੈਦਲ ਏ ਤੇ ਕੁੜੀ।
ਉਸ ਨਾਲ ਦਿਮਾਗ ਦਾ ਤੁਸੀਂ ਚਲਾਓ ਨਾ, ਸਰਾਣੇ ਖਲੋ ਕੇ ਪੋਚੇ ਲਵਾਇਓ ਇਹਦੇ ਕੋਲ।
ਮੈਂ ਰੋਟੀ ਪਾਣੀ ਕਰੂੰ ਕਿ ਇਹਦੇ ਸਰਾਣੇ ਕੋਲੋਂ ਤੇ ਸਰਾਣੇ ਮੇਰਾ ਤੇ ਤਾਂ ਪਰਛਾਵਾਂ ਲੈਣ ਨੂੰ ਜੀ ਨਹੀਂ ਕਰਦਾ, ਤੂੰ ਸਰਾਣੇ ਦੀ ਗੱਲ ਕਰ।
ਤੁਸੀਂ ਮੰਮੀ ਕੰਮ ਵਾਲੀ ਲਾ ਲਓ ਨਾ ਵੀ ਆ ਗੋਹਾ ਗਾਵਾ ਸੁੱਟਣ ਵਾਲੀ।
ਕੰਮ ਵਾਲੀ ਸੀ ਲਾਈ ਸੀ ਪਹਿਲਾਂ, ਹੁਣ ਨਹੀਂ ਲਾਉਣੀ, ਢਾਤੀ ਅਸੀਂ ਜਿੰਦੇ ਤੇ ਤੁਸੀਂ ਆਏ ਹੋ।
ਨਹੀਂ, ਤੂੰ ਕੰਮ ਵਾਲੀ ਤੋਂ ਘੱਟ ਵਾ? ਤੇਰਾ ਬੜਾ ਰੂਪ ਡੁੱਲ ਡੁੱਲ ਪੈਂਦਾ ਵੀ ਜਿਹੜਾ ਥੱਲੇ ਚੋ ਚੱਲਿਆ ਕੰਮ
ਆਹੋ ਵੀ
ਇਹਦੇ ਵਿੱਚ ਕਿਹੜੀ ਗੱਲ, ਜੇ ਮੈਂ ਕਾਲੀ ਆ ਤੇ ਹੁਣ।
ਵਾਲੀ ਲਾ ਲੋ।
ਪੋਚੇ ਲਾਉਣੇ, ਝਾੜੂ ਅਸੀਂ ਗੱਲਾਂ ਸੁਣਨ ਨੂੰ ਨਹੀਂ ਲਿਆਂਦਾ ਤੁਹਾਨੂੰ, ਠੀਕ ਆ ਨਾ? ਝਾੜੂ ਪੋਚੇ ਲਾਉਣ ਵਾਲੀ, ਚਲੋ ਜਾ ਕੇ ਝਾੜੂ ਪੋਚੇ ਲਾਓ, ਲਾਗੇ ਖਲੋ ਗੱਲਾਂ ਸੁਣਦਾ ਸਵਾਦ ਲੈਣ ਦੇ।
ਚੱਲ ਲਾ ਪੋਚੇ ਹੁਣ ਚੱਲ ਕੇ, ਤੇ ਮੁੜ ਕੇ ਰੋਟੀ ਜਦੋਂ ਤੂੰ ਨਹੀਂ ਫੜਨੀ, ਮੈਨੂੰ ਆਵਾਜ਼ ਦੇਣੀ।
ਜਾਓ ਨੰਗੋ ਨਾ।
ਪਹਿਲਾਂ ਦੇ ਦੋ ਰੋਟੀ, ਮੈਨੂੰ ਭੁੱਖ ਲੱਗੀ ਆ।
ਚੱਲ ਚੱਲ, ਕਿਤੇ ਨੀ ਤੂੰ ਮੈਨੂੰ ਲਿੱਸੀ ਹੋ ਚੱਲੀ, ਪੋਚੇ ਲਾ ਕੇ ਚੱਲ ਕੇ। ਰੋਟੀ ਦੇ ਦੇ ਪਹਿਲਾਂ ਤੈਨੂੰ, ਖਾ ਕੇ ਰੋਟੀਆਂ ਮੁੜ ਕੇ ਡਿੱਗਣ ਵਾਲੀ ਬਣੇਗੀ, ਮੈਨੂੰ ਨੀਂਦ ਆ।
ਹਮ। ਮੇਰਾ ਸਾਰਾ ਹੀ ਚੂੜਾ ਖਰਾਬ ਹੋ ਗਿਆ, ਇੰਨੀ ਰੀਝ ਨਾਲ ਪਾਇਆ ਸੀ ਮੈਂ ਕਿ ਮੈਨੂੰ ਬੜਾ ਹੀ ਸ਼ੌਂਕ ਸੀਗਾ ਚੂੜਾ ਪਾਉਣ ਦਾ ਵੀ ਚੂੜਾ ਰੀਝ ਨਾਲ ਹੰਢਾਉਂਗੀ, ਆਹ ਸਾਰੇ ਮੋਤੀ ਖਰਾਬ ਹੋ ਗਏ ਇਹਦੇ। ਪਿਆਰ ਕੀਤਾ ਮੈਨੂੰ ਇਹਦੇ ਨਾਲ ਮਹਿੰਗਾ ਪੈ ਗਿਆ। ਮੈਂ ਕਦੀ ਨਹੀਂ ਸੋਚਿਆ ਸੀ ਵੀ ਇਹਦਾ ਟੱਬਰ ਇੰਨਾ ਗੰਦਾ ਨਿਕਲੂਗਾ। ਆਪ ਇੰਨੇ ਮਿੱਠੇ ਪੋਚੇ ਲਾ ਕੇ ਲੈ ਆਇਆ, ਹੁਣ ਆਪ ਵੀ ਨਹੀਂ ਨਜ਼ਰ ਆਉਂਦਾ ਵੀ ਕਿੱਥੇ ਆ, ਵੀ ਮੈਂ ਇਹਨਾਂ ਨੂੰ ਆਖਾਂ ਵੀ ਮੈਂ ਹੀ ਲਿਆਂਦਾ, ਜਿਵੇਂ ਮੈਂ ਆਪੇ ਆ ਗਈ ਹੁੰਦੀ ਆ। ਹਮ, ਆਖਿਆ ਸੀ ਆਪ ਰੀਝ ਨਾਲ ਸ਼ੌਂਕ ਨਾਲ ਹੰਢਾਉਣਾ, ਚੂੜਾ ਵਧੀਆ ਪਾਇਆ ਵੀ ਮੈਂ ਚੂੜਾ ਵਧੀਆ ਪਾਉਣਾ। ਕੀ ਕਰਾਂ, ਆਪ ਪਤਾ ਨਹੀਂ ਹੁਣ ਕਿੱਥੇ ਚਲਾ ਗਿਆ। ਕਿਸਮਤ ਮਾੜੀ, ਇਹਦੇ ਨਾਲ ਪਿਆਰ ਕੀਤਾ ਤੇ ਮੈਨੂੰ ਬੜਾ ਮਹਿੰਗਾ ਪੈ ਗਿਆ। ਆਪਣਾ ਮਾਂ ਪਿਓ ਵੀ ਛੱਡ ਆਈ, ਕਿਸੇ ਨੂੰ ਦੁੱਖ ਵੀ ਨਹੀਂ ਦੱਸ ਸਕਦੀ, ਇੱਥੇ ਨਾ ਕਿਸੇ ਬੰਨੇ ਹੀ ਜਾ ਸਕਦੀ। ਮੈਂ ਸਵੇਰ ਦੀ ਰੋਟੀ ਵੀ ਨਹੀਂ ਦਿੱਤੀ ਅਜੇ ਮੈਨੂੰ ਇਹਨਾਂ।
ਕੀ ਕਰਾਂ, ਚੱਕਰ ਵੀ ਆਉਂਦੇ, ਗਰਮੀ, ਇੱਥੇ ਬਹਿ ਜਾਂਦੀ ਘੜੀ, ਪੋਚਾ ਲਾ ਹੀ ਲੈਣਾ। ਕਿਸਮਤ ਮਾੜੀ ਮੇਰੀ, ਮੈਂ ਆਪ ਕਿੱਥੇ ਚਲਾ ਗਿਆ ਹੁਣ। ਕਿਹੜੇ ਕਰਮ ਮਾੜੇ ਕਰ ਬੈਠੀ ਮੈਂ, ਇਹਦੇ ਨਾਲ ਆ ਗਈ ਮਗਰ ਲੱਗ ਕੇ। ਕਿੱਥੇ ਜਾਵਾਂ ਹੁਣ, ਕਿੱਥੇ ਜਾਵਾਂ ਹੁਣ ਮੈਂ? ਮਾਂ ਪਿਓ ਵੀ ਛੱਡ ਬੈਠੀ, ਕਿਹਦੇ ਕੋਲ ਜਾਵਾਂ? ਮੇਰਾ ਜੀਅ ਨਹੀਂ ਲੱਗਦਾ। ਹੈਂ, ਮੇਰੀ ਤੇ ਉਹ ਗੱਲ ਬਣ ਗਈ, ਨਾ ਮੈਂ ਘਰ ਦੀ ਤੇ ਨਾ ਮੈਂ ਘਾਟ ਦੀ, ਇਹਦੇ ਨਾਲ ਵਿਆਹ ਕਰਾ ਕੇ ਰੱਬਾ ਕੀ ਮੇਰੇ ਕਰਮਾਂ 'ਚ ਲਿਖਿਆ ਸੀ। ਜੇ ਮੈਨੂੰ ਪਤਾ ਸੀ ਏਦਾਂ ਹੋਣੀ, ਮੈਂ ਨਾ ਹੀ ਕਰਾਉਂਦੀ ਮਾੜੇ ਕਰਮਾਂ ਨਾਲ। ਮੈਂ ਬਥੇਰਾ ਮਨਾਇਆ ਦਾ ਨਾ, ਮੇਰਾ ਮਾਂ ਪਿਓ ਬੜਾ ਹੀ ਚੰਗਾ ਵਾ ਤੇ ਚੰਗਾ ਇਹਦਾ ਮਾਂ ਪਿਓ, ਇੰਨਾ ਮੇਰੇ ਤੋਂ ਕੰਮ ਕਰਾਉਂਦੀ ਆ। ਕੋਈ ਨਹੀਂ ਚੰਗਾ, ਆਂਦੀ ਤੇਰੇ ਹੱਥ ਨੂੰ ਕੋਹੜ ਹੋਇਆ। ਮੇਰੇ ਮਾਂ ਪਿਓ ਨੇ ਕਦੀ ਨਹੀਂ ਮੈਨੂੰ ਫੁੱਲਾਂ ਵਾਂਗੂ ਰੱਖਿਆ ਸੀ, ਮੈਨੂੰ ਪਿਆਰ ਦਾ ਝਾਂਸਾ ਦੇ ਕੇ ਤੇ ਕੰਮ ਵਾਲੀ ਬਣਾ ਕੇ ਲੈ ਆਏ ਆ। ਮੰਮੀ ਜੀ, ਮੰਮੀ, ਕੋਈ ਵੀ ਨਹੀਂ ਹੈਗਾ, ਆਪੇ ਫੜ ਲੈਣੀ। ਰੋਟੀ ਦੇ ਦੋ। ਕੋਈ ਵੀ ਨਹੀਂ ਹੈਗਾ, ਆਪੇ ਖਾ ਲੈਣੀ ਰੋਟੀ, ਭਾਵੇਂ ਆਖਣੀ ਆਪਦੇ ਹੱਥਾਂ ਨਾਲ ਆਪੇ ਖਾ ਲਈ ਆ। ਦੇਖਦੀ ਹਾਂ ਮੈਂ ਆਪੇ ਪਾ ਲੈਣੀ। ਕੀ ਕਹਿਣਾ, ਰੋਟੀ ਪਾਉਣੀ ਆ।
ਹਾਏ ਹਾਏ ਨੀ ਹਾਏ ਹਾਏ, ਤੈਨੂੰ ਕਿੰਨੇ ਕਿਹਾ ਸੀ ਥਾਲੀ ਫੜ ਲਾ, ਹੈ? ਕਿੰਨੇ ਕਿਹਾ ਸੀ ਤੈਨੂੰ?
ਮੰਮੀ, ਮੈਂ ਤੁਹਾਨੂੰ ਆਵਾਜ਼ਾਂ ਬੜੀਆਂ ਦਿੱਤੀਆਂ, ਤੁਸੀਂ ਮੈਨੂੰ ਆਵਾਜ਼ ਹੀ ਨਹੀਂ ਦਿੱਤੀ।
ਵਾਈ ਚੱਲ ਉੱਠ, ਚੱਲ ਮਾਂਜ ਕੇ ਲਿਆ ਸਵਾਨ, ਚੱਲ ਨਿਕਲ, ਚੱਲ
ਮੈਨੂੰ ਭੁੱਖ ਲੱਗੀ। ਹਾਂ, ਕੀ ਥਾਲੀ ਏ?
ਚੱਲ ਚੱਲ ਮਾਂਜ ਕੇ ਲਿਆ, ਤੇਰਾ ਹੱਥ ਨੀ ਭਾਂਡੇ ਲੱਗਣਾ ਚਾਹੀਦਾ। ਅਕਲ ਆਊਗੀ ਇੱਥੇ ਭਾਂਡੇ ਫੜਨ ਦੀ। ਮਾਂਜ ਵੱਖਰੇ ਭਾਂਡੇ, ਵੱਖਰੀ ਕੌਲੀ, ਵੱਖਰਾ ਗਲਾਸ ਦੇਣਾ। ਚੱਲ ਲੱਤਾਂ ਨੂੰ ਜੂੜ ਪਿਆ ਵਾ, ਚੱਲ ਮਾਂਜ।
ਹੱਥ ਹੀ ਲਾਇਆ ਮੰਮੀ ਮੈਂ। ਘਰੇ ਮੈਂ ਸਾਰਿਆਂ ਜੀਆਂ 'ਚ ਹੀ ਖਾਂਦੀ ਆ।
ਸਾਰੇ ਜੀਆਂ ਚ ਤੂੰ ਖਾਨੀ। ਚੱਲ ਮਾਂਜ ਇੱਥੇ ਸਵਾਨ, ਚੱਲ ਪਹਿਲਾਂ ਇੱਧਰ ਉੱਠ, ਉੱਠ ਪਹਿਲਾਂ ਇੱਧਰ। ਚੱਲ ਇੱਧਰ ਆ, ਪਹਿਲਾਂ ਲਾ ਇਹਨੂੰ ਚੂੜੇ, ਲਾ ਇਹਨੂੰ, ਲਾ ਇਹਨੂੰ, ਫਸਿਆ ਪਿਆ, ਚੱਲ ਲਾ ਇਹਨੂੰ, ਮਿੰਟ ਮਾਰ।
ਨਾ ਲਾ ਮੰਮੀ ਚੂੜਾ, ਮੈਂ ਮੈਂ ਰੀਝ ਨਾਲ ਪਾਇਆ ਵਾ। ਇਹਨਾਂ ਨੂੰ ਆ ਲੈਣ ਤੋਂ ਪਹਿਲਾਂ ਫਿਰ ਲਾ ਲਓ।
ਸ਼ੇਸ਼ ਤੈਨੂੰ ਮੈਂ ਕਹਿਤਾ ਨਾ ਇੱਕ ਚੂੜਾ ਲਾ, ਮੈਂ ਖਿੱਚ ਕੇ ਚਪੇੜ ਮਾਰਨੀ ਤੇਰੇ ਮੈਂ।
ਉਹਨਾਂ ਨੂੰ ਆ ਲੈਣ ਦੋ, ਫਿਰ ਮੈਂ ਪੁੱਛ ਕੇ ਲਾ ਦੂੰਗੀ। ਇਹ ਕਿੱਥੇ ਗਏ ਆ? ਮੈਨੂੰ ਕਿੰਨੇ ਦਿਨ ਹੋ ਗਏ ਦਿਖਦੇ ਨਹੀਂ, ਦੋ ਦਿਨ ਹੋ ਗਏ।
ਉਹਨੂੰ ਮੈਂ ਘਲਾਤਾ, ਦੂਰ ਘਲਾਤਾ ਕੰਮ ਤੇ। ਮੁੰਡਾ ਨਾ ਤੈਨੂੰ ਦੋ ਮਹੀਨੇ ਦਿਸੂ ਤੇ ਮਹੀਨੇ ਚ ਤੂੰ ਨਿਕਲੀ ਹੋਵੇਂਗੀ ਹੁਣ ਇੱਥੇ।
ਕਿੱਥੇ ਚਲੇ ਗਏ ਆ? ਮੈਂ ਨਾ ਉਹਨਾਂ ਨੂੰ
ਚੱਲ ਲਾ ਲਾ ਛੇਤੀ ਕਰ, ਸਵਾਹ ਨਾ ਭਾਂਡੇ ਮਾਂਜ, ਮਿੰਟ ਮਾਰ। ਭਾਂਡੇ ਮਾਂਜ ਕੇ ਤੇ ਇੱਥੇ ਹੀ ਰੱਖ ਲਾ, ਇਹਦੇ ਚ ਮੈਂ ਉੱਥੋਂ ਰੋਟੀ ਪਾ ਕੇ ਦਊਂ, ਤੇਰੇ ਭਾਂਡੇ ਰਸੋਈ 'ਚ ਨਹੀਂ ਜਾਣੇ ਚਾਹੀਦੇ।
ਚੂੜਾ ਮੈਂ ਆਉਣਗੇ, ਇਹਨਾਂ ਨੂੰ ਪੁੱਛ ਕੇ ਲਾ ਲਵਾਂਗੀ।
ਮੈਂ ਤੈਨੂੰ ਕਹਤਾ ਨਾ ਵੀ ਲਾ ਲਾ, ਭੌਂਕਦੀ ਕਿਉਂ ਅੱਗੋਂ ਇੰਨਾ? ਚੱਲ ਲਾ ਚੂੜਾ, ਮੈਂ ਚੱਲੀ ਹੁਣ। ਰੋਟੀ ਮੈਂ ਤੈਨੂੰ ਇੱਥੇ ਭਾਂਡਿਆਂ 'ਚ ਹੀ ਪਾ ਕੇ ਦੇ ਕੇ ਜਾਨੀ। ਵੇਖੀ ਆ ਤੇਰੇ ਜਿਹੜੇ ਇਸ਼ਕ ਲੈਂਦੇ ਹੁਣ ਕਿੱਦਾਂ।
ਮੈਂ ਤਾਂ ਚੂੜਾ ਪਾਇਆ ਸੀ ਰੀਝ ਦੇ ਨਾਲ, ਇਹਨਾਂ ਨੂੰ ਪੁੱਛ ਕੇ ਲਾਉਣਾ ਸੀ। ਇਹ ਵੀ ਪਤਾ ਨਹੀਂ ਕਿੱਥੇ ਚਲੇ ਗਏ ਮਾਂ ਮਗਰ ਲੱਗ ਕੇ। ਕਿੱਥੇ ਬਵਾਂ ਮੈਂ? ਚੂੜਾ ਆਂਦੀ ਲੱਗਦਾ, ਮੇਰਾ ਜੀਅ ਨਹੀਂ ਕਰਦਾ ਚੂੜਾ ਲਾਉਣ ਨੂੰ। ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੇਰਾ ਜੀਅ ਨਹੀਂ ਕਰਦਾ ਚੂੜਾ ਲਾਉਣ ਨੂੰ ਮੰਮੀ।
ਮੈਂ ਇੰਨੀ ਰੀਝ ਨਾਲ ਪਾਇਆ, ਮੰਮੀ ਨੇ ਚੂੜਾ ਲਾ ਤੇ ਮੇਰਾ ਜੀਅ ਨਹੀਂ ਕਰਦਾ। ਇਹ ਵੀ ਪਤਾ ਨਹੀਂ ਕਿੱਥੇ ਚਲੇ ਗਏ, ਜਿਵੇਂ ਮੈਂ ਕੰਮ ਵਾਲੀ, ਮੈਂ ਤਾਂ ਕੰਮ ਵਾਲੀਆਂ ਤੋਂ ਵੀ ਭੈੜਾ ਹਸ਼ਰ ਕਰਨ ਡਈ ਹਾਂ। ਮੈਂ ਕਿਹੜੀ ਮਾੜੀ ਕਿਸਮਤ ਨੂੰ ਕੀ ਕਰ ਲਿਆ, ਕਿੱਥੇ ਆ ਗਈ ਮੈਂ ਇਹਨਾਂ ਦੇ ਘਰੇ। ਕੀ ਕਰਾਂ, ਮੇਰਾ ਚੂੜਾ ਦੋਵਾਂ ਦਿਨਾਂ 'ਚ ਹੀ ਲਵਾਤਾ ਜੇ ਮੇਰੀ ਰੀਝ ਵੀ ਨਹੀਂ ਲੱਥੀ। ਨਵਾਂ ਚੂੜਾ ਆਪ ਪਤਾ ਨਹੀਂ ਕਿੱਥੇ ਚਲੇ ਗਏ ਆ, ਘਰੇ ਵੀ ਨਹੀਂ ਆਏ, ਮੈਨੂੰ ਦੱਸ ਕੇ ਵੀ ਨਹੀਂ ਗਏ ਕੁਝ। ਜਿਵੇਂ ਸਾਰੇ ਜੀਅ ਰਲੇ ਹੀ ਹੁੰਦੇ ਐਵੇਂ ਲੱਗਦਾ। ਬੰਦਾ ਦਿਖਿਆ ਵੀ ਨਹੀਂ ਮੈਨੂੰ ਲਿਆ ਕੇ ਕੰਮ ਵਾਲੀ ਨਾ ਸਾਰੀਆਂ ਜੀਆਂ ਦੀ ਰਹਿ ਸੀਗੀ। ਹੁਣ ਮੈਂ ਕਿਵੇਂ ਦੱਸਾਂ, ਆਪਣੇ ਮਾਂ ਪਿਓ ਕੋਲ ਵੀ ਨਹੀਂ ਜਾ ਸਕਦੀ, ਨਾ ਕੋਈ ਦੱਸ ਹੀ ਸਕਦੀ। ਇਹਦੇ ਪਿੱਛੇ ਲੱਗ
ਲੱਥਾ ਨਹੀਂ ਤੇਰਾ ਅਜੇ, ਕੀ ਬੜਬੜ ਕਰਨ ਦੇ ਚੌਂਕੇ 'ਚ ਬੈਠੀ?
ਲੱਥ ਗਿਆ ਲੱਥ ਗਿਆ।
ਚੱਲ ਇਹਨੂੰ ਸਾਂਭ ਜਿਹੜਾ ਤੈਨੂੰ ਚੂੜਾ ਤੈਨੂੰ ਪਿਆ, ਚੱਲ ਮਾਂਜ ਭਾਂਡੇ ਤੇ ਚੱਲ। ਸੁਣ ਲਾ, ਬਾਥਰੂਮ 'ਚ ਨਹਾਉਣ ਲੱਗੀ ਸਾਬਣ ਤੌਲੀਆ ਆਪਣਾ ਵੱਖਰਾ ਤੇ ਬਾਥਰੂਮ 'ਚ ਚੁੱਕਣਾ ਵਾ।
ਮੇਰੇ ਤੋਂ ਮੰਮੀ ਤੌਲੀਆ ਨਹੀਂ ਹੈਗਾ, ਮੈਨੂੰ ਵੱਖਰਾ ਦੇ ਦਿਓ ਤੌਲੀਆ ਵੀ ਨਹੀਂ।
ਹਾਂ, ਜਿਹੜੀ ਚੁੰਨੀ ਉੱਤੇ ਲਈ ਇਹਦੇ ਨਾਲ ਪਹੁੰਚ ਲਈ। ਚੱਲ ਫੜ ਥਾਲ ਥਾਲੀ ਤੇ ਛੇਤੀ ਆ ਜਾ, ਮੈਂ ਚੱਲੀ ਹੁਣ। ਇੱਥੇ ਰੱਖਣੇ ਭਾਂਡੇ।
ਮੈਨੂੰ ਰੋਟੀ ਮੈਨੂੰ ਰੋਟੀ ਫੜਾ ਦਿਓ, ਮੈਨੂੰ ਰੋਟੀ ਭੁੱਖ ਬਹੁਤ ਲੱਗੀ।
ਫੜਾ ਤੇ ਨਹੀਂ, ਇੱਥੇ ਪਾ ਕੇ ਦੇ ਦਿੰਨੀ।
ਕੀ ਕਰਾਂ ਮੈਂ, ਇਹਦੇ ਰੀਝਾਂ ਨਾਲ ਚਾਵਾਂ ਨਾਲ ਪਾਲਿਆ ਸੀ। ਕੀ ਕਰ ਆਈ ਮੈਂ ਆਪਣੇ ਮਾਂ ਪਿਓ ਦੇ ਨਾਲ, ਕੀ ਕੁਛ ਕਰਾਉਣ ਡਈ ਆ ਮੇਰੇ ਕੋਲੋਂ। ਹਮ। ਕੀ ਮੇਰੇ ਮੂੰਹ ਤੇ ਦੋ ਦਾਗ ਆ ਤੇ ਦਾਗਾਂ ਦਾ ਕਰਕੇ ਹੀ ਇੰਨਾ ਕੁਛ ਮੇਰੇ ਨਾਲ ਕਰੀ ਜਾਂਦੇ ਆ। ਕੀ ਮਾੜਾ ਗੁਨਾਹ ਕਰਤਾ ਮੈਂ ਇਹਨਾਂ ਘਰੇ ਆ ਕੇ। ਮੇਰੇ ਹੱਥ ਲੱਗ ਗਏ ਥਾਲੀ ਨੂੰ, ਕੀ ਚਿੰਬੜ ਗਿਆ।
ਪਰਮਜੀਤ।